ਸੋ ਲਓ ਵੀ ਦੋਸਤੋ, Bhogpur ਦੇ ਵਿੱਚ ਨਾਨਕ ਹੱਟ ਕਪੜਾ ਫੈਕਟਰੀ ਨੇ ਕਰਤੀ ਆ ਸੇਲ ਮੇਲੇ ਦੀ ਸ਼ੁਰੂਆਤ। ਇਧਰ ਭਾਜੀ ਪਾਰਸਲ ਦਿਖਾ ਦਿਓ ਕਿ 500 1000 ਪਾਰਸਲ ਤੁਹਾਡੇ ਵਾਸਤੇ ਆ ਚੁੱਕਾ ਵਾ। ਸੋ ਬਾਈ ਜੀ, ਕੀ ਫਾਇਦੇ ਕਰਨੇ ਆ ਜੀ?
ਮੈਂ ਕਿਹਾ ਬਾਈ ਜੀ, ਬਹੁਤ ਵੱਡੇ ਫਾਇਦੇ ਕਰਨ ਜਾ ਰਹੇ ਹਾਂ। ਕੋਈ 50 60 ਨਹੀਂ, 80 ਤੋਂ 90% ਤੱਕ ਭੈਣ ਭਰਾਵਾਂ ਦੇ ਫਾਇਦੇ ਆ। ਇੱਧਰ ਚੈੱਕ ਕਰੋ, 7 ਤੋਂ 8000 ਰੁਪਏ ਬਾਜ਼ਾਰ 'ਚ ਵਿਕਣ ਵਾਲਾ ਉੱਚੀ ਕੁੜਤੀ ਨਾਲ ਲਹਿੰਗਾ ਸਿਰਫ 1000 ਰੁਪਈਆ ਰੇਂਜ 'ਚ। ਪੂਰਾ ਲਹਿੰਗੇ ਦੇ ਉੱਪਰ ਭਾਜੀ ਕੰਮ ਆਏਗਾ ਔਰਗੈਂਜ਼ਾ ਦਾ ਦੁਪੱਟਾ ਨਾਲ ਹੈ। ਪੂਰੇ ਪੰਜਾਬ ਦੇ ਵਿੱਚ 7 ਤੋਂ 8000 ਨਾਨਕ ਹੱਟ ਕੱਪੜਾ ਫੈਕਟਰੀ Bhogpur ਨੇ 1000 ਰੁਪਈਆ ਰੇਂਜ ਐਤਵਾਰ ਸ਼ਿਵਰਾਤਰੀ ਵਾਲੇ ਦਿਨ ਤੋਂ ਦੇਣਾ ਜੀ।
ਸੋ ਬਿਲਕੁਲ ਜੀ, ਇਧਰ ਤਰੀਕ ਨੋਟ ਕਰ ਲਓ, 15 ਫਰਵਰੀ ਤੋਂ ਸੇਲ ਮੇਲਾ ਸ਼ੁਰੂ ਹੋਣ ਜਾ ਰਿਹਾ ਵਾ। ਆਰਟੀਕਲ ਦਿਖਾ ਦਿਓ। ਇਧਰ ਦੇਖੋ ਯਾਰ, ਇੱਕ ਇੱਕ ਹਜ਼ਾਰ ਚ ਇਸ ਤਰ੍ਹਾਂ ਦੇ ਆਰਟੀਕਲ ਦੇਣੇ ਆ।
ਇੱਧਰ ਚੈੱਕ ਕਰੋ, ਹੋਰ ਵੱਡਾ ਧਮਾਕਾ, ਸਿਰਫ 100 ਰੁਪਏ ਦਾ ਸੂਟ ਭਾਜੀ।
ਬਾਈ ਜੀ, 100 ਰੁਪਏ ਦਾ ਸੂਟ?
ਮੈਂ ਕਿਹਾ ਇੱਧਰ ਚੈੱਕ ਕਰੋ ਤੁਸੀਂ, ਮਿਲੇਗਾ ਨਾਨਕ ਹੱਟ Bhogpur ਸਿਰਫ 100 ਰੁਪਏ ਦਾ ਸੂਟ ਆ। ਜਿੰਨਾ ਸਟਾਕ ਤੁਸੀਂ ਦੇਖਣ ਦੇ ਹੋ, ਇਹ ਸਾਰਾ 100 100 ਰੁਪਈਆ ਰੇਂਜਾਂ ਦੇ ਵਿੱਚ ਨਾਨਕ ਹੱਟ Bhogpur ਨੇ ਪੂਰੀ ਫਰੰਟ ਵਰਕ, ਦੁਪੱਟਾ ਕਢਾਈ ਵਾਲਾ ਨਾਲ।
ਭਾਜੀ, ਦੁਪੱਟਾ ਏਡਾ ਸ਼ਾਨਦਾਰ 100 ਰੁਪਏ ਚ?
ਬਿਲਕੁਲ ਜੀ, 100 ਰੁਪਏ ਦਾ। ਨਾਲ ਇਦਾਂ ਦੇ ਆਰਟੀਕਲ ਆ ਜੀ, ਚੈੱਕ ਕਰੋ, ਪਿਓਰ ਮਸਲੀਨ ਦਾ ਗੋਟਾ ਪੱਟੀ ਦਾ ਆਰਟੀਕਲ, ਇਹ 100 ਰੁਪਏ ਦਾ ਸੂਟ ਹੈ ਭਾਜੀ।
ਆ ਭਾਜੀ ਦਿਖਾ ਦਿਓ ਇੱਧਰ ਗੋਟਾ ਪੱਤੀ, ਗੋਟਾ ਪੱਤੀ ਦੇ ਭਾਜੀ ਕਹਿੰਦੇ 100 ਰੁਪਏ ਦੇ ਵਿੱਚ। ਯਾਰ ਕਮਾਲ ਹੋ ਰਹੀ ਆ Bhogpur ਵਾਲਿਓ, ਛੇਤੀ ਛੇਤੀ ਪਹੁੰਚ ਜਾਓ 15 ਫਰਵਰੀ ਨੂੰ ਜੀ।
ਸੋ ਨਾਲ ਇੱਧਰ ਚੈੱਕ ਕਰੋ, ਫੁਲਕਾਰੀ ਵਾਲੇ ਦੁਪੱਟੇ, ਪਿਓਰ ਕਰੇਪ ਦੇ ਸੂਟ 8-800 ਰੁਪਈਆ ਰੇਂਜਾਂ 'ਚ ਭਾਜੀ ਇਹ ਆਪਾਂ ਚੀਜ਼ਾਂ ਦੇਣ ਜਾ ਰਹੇ ਹਾਂ। ਨਾਨਕ ਹੱਟ Bhogpur 10 ਤੋਂ 15 ਦਿਨ ਦਾ ਮੇਲਾ, ਹੋਲੀ ਤੱਕ ਜਿੰਨਾ ਫਾਇਦਾ ਚੱਕ ਸਕਦੇ, ਪੂਰੇ ਪੰਜਾਬ ਨੂੰ ਖੁੱਲਾ ਸੱਦਾ ਹੈ।
ਤੇ ਇੱਧਰ ਵੇਖੋ ਯਾਰ, ਪਾਰਸਲ ਤੁਹਾਡੇ ਵਾਸਤੇ ਆ ਚੁੱਕੇ ਆ। ਬਾਈ ਜੀ, ਅਗਲਾ ਆਰਟੀਕਲ ਦਿਖਾਓ ਜੀ।
ਮੈਂ ਕਿਹਾ ਜੀ ਚੈੱਕ ਕਰੋ, ਦੁਪੱਟੇ ਚੈੱਕ ਕਰੋ ਭਾਜੀ, ਇੱਧਰ ਆਰਟੀਕਲ ਚੈੱਕ ਕਰੋ, 12 ਤੋਂ 15 15,000 ਵਾਲੇ ਸੂਟ, ਹੈਂਡ ਵਰਕ ਦੇ ਘੇਰੇ, ਪੂਰੇ ਬਾਜ਼ਾਰ ਚ 8-8 10-10 ਹਜ਼ਾਰ ਦੇ ਵਿਕਦੇ ਨੇ। ਨਾਨਕ ਹੱਟ Bhogpur ਨੇ ਵੀ 1000, 12, 1500, ਅੱਧੇ ਤੋਂ ਘੱਟ ਰੇਟ ਨਹੀਂ, 80 ਤੋਂ 90% ਡਿਸਕਾਊਂਟ ਹੈ। ਦਿਨ ਸ਼ਿਵਰਾਤਰੀ ਵਾਲਾ, ਸ਼ਿਵਰਾਤਰੀ ਵਾਲੇ ਦਿਨ ਐਤਵਾਰ ਸੇਲ ਸ਼ੁਰੂ ਹੋਏਗੀ, ਹੋਲੀ ਤੱਕ ਭਾਜੀ ਚੱਲੇਗੀ। ਸਟਾਕ ਤੁਸੀਂ ਇੱਧਰ ਚੈੱਕ ਕਰਾਤਾ, ਹੋਰ ਵੀ ਪਾਰਸਲਾਂ ਦੇ ਪਾਰਸਲ, ਕੱਲ ਘੱਟੋ ਘੱਟ ਚਾਰ ਟਰੱਕ ਹੋਰ ਭਾਜੀ ਇਦਾਂ ਦੇ ਮਾਲ ਦੇ ਆਣੇ ਆ ਤੇ ਇਦਾਂ ਦੇ ਆਰਟੀਕਲ ਆਪਾਂ ਦੇਣ ਜਾ ਰਹੇ ਹਾਂ ਜੀ।
ਇਹ ਭਾਜੀ, ਜੇਕਰ ਇਸ ਤਰ੍ਹਾਂ ਦੇ ਆਰਟੀਕਲ ਦੀ ਗੱਲ ਕੀਤੀ ਜਾਵੇ ਤੇ ਮਾਰਕੀਟ ਦੇ ਵਿੱਚ 4-4 5-5 ਹਜ਼ਾਰ ਮੰਗ ਲੈਂਦੇ ਆ, ਤੁਸੀਂ ਦੱਸੋ।
ਬਾਈ ਜੀ, 1000 ਰੁਪਈਆ ਰੇਂਜ ਆਪਾਂ ਸੂਟ ਦੇਣ ਜਾ ਰਹੇ ਹਾਂ। ਇੱਧਰ ਚੈੱਕ ਕਰੋ, ਓਪਨ ਰੇਟ ਲੱਗ ਚੁੱਕਿਆ। ਫਰਕਾਬਾਦੀ ਸੂਟ ਜਿਹੜੇ 6-6000 ਦੇ ਨੇ, 8-8000 ਦੇ ਨੇ, 1500 ਰੁਪਈਆ ਰੇਂਜ ਚ, 1200 ਰੁਪਈਆ ਰੇਂਜ ਚ ਫੈਂਡੀ ਦੇ ਉੱਪਰ ਸਿਲਕ ਦੀ ਸਲਵਾਰ, ਇਹਦੇ ਨਾਲ 1-1000 ਰੁਪਈਆ ਰੇਂਜ ਚ ਡਿਜ਼ਾਈਨਰ ਸੂਟ। ਇੱਧਰ ਚੈੱਕ ਕਰੋ, ਹੈਵੀ ਫਰੰਟਾਂ ਵਾਲੇ ਨਾਲ ਜਰਕਨ ਵਾਲੇ ਆਰਟੀਕਲ। ਕਾਕਾ ਚੈੱਕ ਕਰਾਓ, ਕੁੜੀਆਂ ਚੈੱਕ ਕਰਾਓ, ਇਦਾਂ ਦੇ ਹੈਂਡ ਵਰਕ ਦੇ ਆਰਟੀਕਲ ਕੋਈ 1200, ਕੋਈ 1300, ਕੋਈ 1500, ਕੋਈ 2000। ਤੇ ਨਾਲ ਆ ਚੈੱਕ ਕਰੋ ਬਾਈ ਜੀ, ਇੱਥੇ ਕੋਈ ਓਹਲਾ ਨਹੀਂ, ਕੋਈ ਵਿਚੋਲਾ ਨਹੀਂ, ਫੈਕਟਰੀ ਰੇਟਾਂ ਦੇ ਉੱਪਰ ਕੱਪੜਾ ਮਿਲਣ ਜਾ ਰਿਹਾ ਹੈ। ਇਹ ਪੂਰੇ Bhogpur ਵਾਸੀਆਂ ਦੇ ਫਾਇਦੇ ਹੈਗੇ ਨੇ। ਫਾਇਦੇ ਜਿਹੜੇ ਭੈਣਾਂ ਦੇ ਕਰਨ ਜਾ ਰਹੇ ਹਾਂ ਆਪਾਂ, ਫਾਇਦੇ ਕਰਾਂਗੇ 15 ਤਰੀਕ ਤੋਂ, ਯਾਨੀ ਐਤਵਾਰ ਤੋਂ। ਉੱਚੀ ਕੁੜਤੀ ਦੇ ਨਾਲ ਲਹਿੰਗਾ ਆ, ਰੇਟ ਉੱਪਰ ਲੱਗਿਆ ਬਾਈ ਉੱਪਰ 1000 ਰੁਪਏ ਦਾ ਉੱਚੀ ਕੁੜਤੀ ਨਾਲ ਲਹਿੰਗਾ।
ਸੋ ਬਿਲਕੁਲ ਇੱਧਰ ਆਰਟੀਕਲ ਦਿਖਾ ਦਿਓ ਕਿ ਬਹੁਤ ਹੀ ਕਮਾਲ ਦੇ ਆਰਟੀਕਲ ਤੁਹਾਨੂੰ ਮਿਲਣ ਜਾ ਰਹੇ ਆ। ਭਾਜੀ, ਇੱਧਰ ਆਰਟੀਕਲ ਦਿਖਾਓ ਕਿ ਬਹੁਤ ਹੀ ਕਮਾਲ ਦਾ ਆਰਟੀਕਲ ਆ। ਮਾਰਕੀਟ ਦਾ ਰੇਟ ਦਾ ਘੱਟੋ ਘੱਟ ਨਹੀਂ ਤੇ 4000, 5000, ਪਰ ਇੱਥੇ 1-1000 ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਮਿਲਨੇ ਆ। ਇੱਧਰ ਦਿਖਾਓ ਕਿ ਤੁਹਾਨੂੰ ਲਹਿੰਗੇ ਤੇ ਵੀ ਵਰਕ ਪੂਰਾ ਕਮਾਲ ਦਾ ਮਿਲਣਾ ਵਾ। ਸੋ ਕਮਾਲ ਦੀਆਂ ਵੈਰਾਈਟੀਆਂ ਵਾ, ਜਲਦੀ ਜਲਦੀ ਪਹੁੰਚੋ ਤੇ ਆਰਟੀਕਲ ਚੱਕੋ ਜੀ।
ਸੋ ਟਾਂਡਾ, ਦਸੂਆ, Bhogpur, ਮੁਕੇਰੀਆਂ, ਬੇਗੋਵਾਲ, ਭੁਲੱਥ, ਹੁਸ਼ਿਆਰਪੁਰ, ਆਦਮਪੁਰ ਦੇ ਨਾਲ ਨਾਲ ਪੂਰੇ ਪੰਜਾਬ ਵਾਸੀਆਂ ਨੂੰ ਖੁੱਲਾ ਸੱਦਾ। 500-500 ਰੁਪਈਆ ਰੇਂਜ ਭਾਜੀ ਇਦਾਂ ਦੇ ਸੂਟ ਦਿਆਂਗੇ ਗਰੰਟੀ ਦੇ ਨਾਲ, ਪੂਰੇ ਪੰਜਾਬ ਤੋਂ ਨਹੀਂ ਕਿਤੋਂ ਮਿਲਣਾ।
ਸੋ ਬਿਲਕੁਲ ਇੱਧਰ ਕੱਲਾ ਕੱਲਾ ਆਰਟੀਕਲ ਦਿਖਾ ਦਿਓ, ਸਟਾਕ ਸਾਰਾ ਇੱਧਰ ਦਿਖਾਓ ਬਾਜੀ, ਆ ਚੁੱਕਾ ਵਾ ਤੁਹਾਡੇ ਵਾਸਤੇ। ਸੋ ਰੇਟ ਬੜੇ ਵਾਜਬ ਭਾਜੀ ਉਹਨਾਂ ਨੇ ਕਰ ਦਿੱਤੇ ਆ। ਇੱਧਰ ਆਰਟੀਕਲ ਦਿਖਾਓ ਯਾਰ, ਮੈਂ ਕਹਿੰਦਾ ਬੁਲਬੁਲ ਦੇ ਬੱਚੇ ਇੱਧਰ ਵੇਖੋ।
4-4 5-500 ਰੁਪਈਆ ਰੇਂਜਾਂ 'ਚ ਭਾਜੀ, 4-4 5-500 ਰੇਂਜਾਂ 'ਚ, ਤੇ ਜਿਹਦੇ ਨਾਲ ਇਦਾਂ ਦੇ ਹੈਵੀ ਸੂਟ ਜਿਹੜੇ 8-8 10-10 ਹਜ਼ਾਰ, 12-12 ਹਜ਼ਾਰ ਦੇ ਵਿਕ ਰਿਹਾ ਫੋਰ ਸ਼ਰਟ ਦੁਪੱਟਿਆਂ ਦੇ ਨਾਲ, ਇਹ ਵੀ ਭਾਜੀ ਕੋਈ 12 1500, 2000, 2500 ਤੱਕ ਇਦਾਂ ਦੇ ਐਂਡ ਸੂਟ ਸਾਡੇ ਕੋਲ ਭਾਜੀ 100 ਰੁਪਏ ਤੋਂ ਲੈ ਕੇ 2500 ਤੱਕ ਰੇਂਜ ਐਂਡ ਹੈ। 2500 ਤੋਂ ਉੱਤੇ ਕੁਛ ਨਹੀਂ ਜਾਣਾ। 12 15 ਹਜ਼ਾਰ ਵਾਲੇ ਸੂਟ ਇੱਥੇ 25-2500 ਰੁਪਈਆ ਰੇਂਜਾਂ 'ਚ ਇਦਾਂ ਦੇ ਆਰਟੀਕਲ ਭੈਣਾਂ ਨੂੰ ਦੇਣੇ ਆ। ਪੂਰੇ ਪੰਜਾਬ 'ਚੋਂ ਰੇਟ ਭੈਣਾਂ ਪਤਾ ਕਰ ਲੈਣ, ਕਿਸੇ ਨੇ ਕਹਿਣਾ 12,000, ਕਿਸੇ ਨੇ ਕਹਿਣਾ 15,000, ਨਾ ਨਾ ਘੱਟ Bhogpur ਦਾ ਰੇਟ 2500 ਰੁਪਈਆ ਦਿਨ ਸਿਰਫ ਤੁਹਾਡੇ ਕੋਲ ਥੋੜੇ ਹੈਗੇ ਤੇ।
ਸੋ ਬਿਲਕੁਲ ਇੱਧਰ ਦਿਖਾ ਦਿਓ ਭਾਜੀ, ਇਹ ਸਾਰਾ ਹੈਂਡ ਵਰਕ ਦਾ ਆਰਟੀਕਲ ਆ, ਬੜਾ ਹੀ ਕਮਾਲ ਦਾ ਸਾਰਾ ਹੈਂਡ ਵਰਕ ਆ, ਪਰ ਰੇਟ ਬੜੇ ਵਾਜਬ ਆ। ਤੇ ਇੱਧਰ ਆਰਟੀਕਲ ਦੇਖੋ ਯਾਰ, ਇੱਕ ਤੋਂ ਇੱਕ ਹਟ ਕੇ ਆਰਟੀਕਲ। ਮੈਂ ਕਹਿੰਦਾ ਭਾਜੀ ਆਹ ਤੇ ਕਮਾਲ ਆ ਯਾਰ, ਇਹ ਵੀ ਵਾਜਬ।
ਮੈਂ ਕਿਹਾ ਇਸੇ ਰੇਟਾਂ 'ਚ ਹੀ ਇਹ ਸੇਲ ਭਾਜੀ ਚੱਲੇ ਜਾ ਰਹੀ। ਸਟਾਕ ਚੈੱਕ ਕਰਾਓ, ਇਹ ਇੱਥੋਂ ਤੱਕ ਪਾਰਸਲ ਹੈ ਜਿੱਥੋਂ ਤੱਕ ਨਿਗਾਹ ਜਾਏਗੀ। ਇਦਾਂ ਹੀ ਭਾਜੀ ਉੱਪਰ ਫਲੋਰ ਭਰ ਦਿੱਤਾ ਹੈ, ਹੋਰ ਵੀ ਕੱਲ ਮਾਲ ਆ ਰਿਹਾ ਹੈ, ਖੁੱਲ ਕੇ ਖਾਨਿਆਂ 'ਚ ਲੱਗਦਾ ਪਿਆ, ਵਧੀਆ ਤਰੀਕੇ ਦੇ ਨਾਲ ਭੈਣਾਂ ਨੂੰ ਮਿਲਣਾ ਹੈ। ਆ ਇੱਧਰ ਚੈੱਕ ਕਰੋ, ਵੱਡੇ ਧਮਾਕੇ ਵਿਖਾਈਏ ਬਾਈ ਜੀ।
ਹਾਂਜੀ,
ਆਹ ਦੁਪੱਟਾ ਹੈ, ਆ ਪੂਰਾ ਦੁਪੱਟਾ ਡਿਜ਼ਾਈਨਰ ਪਿਓਰ ਉਪਾੜਾ ਸਿਲਕ ਦਾ ਭੈਣੋ ਸੂਟ ਹੈ, ਨਾਲ ਬਾਹਾਂ ਵਾਲੀਆਂ, ਨਾਲ ਲਹਿੰਗਾ ਬਣਾਓ, ਗਰਾਰਾ ਬਣਾਓ, 1000 ਰੁਪਏ ਦਾ ਭਾਜੀ ਸਿਰਫ।
ਇਹ ਬਾਈ ਜੀ 1000 ਰੁਪਏ ਦੇ ਵਿੱਚ।
1000 ਰੁਪਏ ਚ ਭਾਜੀ ਸੂਟ ਦੇਣ ਜਾ ਰਹੇ ਆ ਭੈਣਾਂ ਨੂੰ Bhogpur ਚ। 15 ਫਰਵਰੀ ਸ਼ਿਵਰਾਤਰੀ ਵਾਲਾ ਦਿਨ, ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ। ਜਿੰਨਾ ਦਾਜ ਵਾਰੀ ਬਣਾਉਣੀ ਹੈ, 2 ਲੱਖ ਵਾਲਾ ਕੱਪੜਾ 30,000 ਰੁਪਏ ਚ ਦੇਵਾਂਗੇ।
ਸੋ ਬਿਲਕੁਲ ਇੱਧਰ ਆਰਟੀਕਲ ਤੁਹਾਨੂੰ ਦੋ ਚਾਰ ਹੋਰ ਦਿਖਾ ਦਈਏ ਕਿਉਂਕਿ ਵੈਰਾਈਟੀਆਂ ਬਹੁਤ ਆ। ਮੈਂ ਕਹਿੰਦਾ ਇੱਧਰ ਵੇਖੋ ਯਾਰ, ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਜਿਹੜੇ ਆ ਬਹੁਤ ਹੀ ਕਮਾਲ ਦੇ 1000 1200 ਦੇ ਵਿੱਚ। ਇੱਧਰ ਵੇਖੋ ਕਮਾਲ ਦੀਆਂ ਵੈਰਾਈਟੀਆਂ ਵਾ ਭਾਜੀ, ਇੱਧਰ ਆਰਟੀਕਲ ਦਿਖਾਓ, ਇੱਧਰ ਇੱਕ ਤੋਂ ਇੱਕ ਹਟ ਕੇ ਆਰਟੀਕਲ ਦਿਖਾ ਦਿਓ। ਮੈਂ ਕਹਿੰਦਾ ਨਜ਼ਾਰੇ ਪੂਰੇ ਆਉਣੇ ਆ। ਦੁਪੱਟੇ ਦਿਖਾ ਦਿਓ, ਸੂਟ ਦਿਖਾ ਦਿਓ, ਬਹੁਤ ਹੀ ਨਜ਼ਾਰੇਦਾਰ ਤੇ ਬਹੁਤ ਹੀ ਪ੍ਰੀਮੀਅਮ ਆਰਟੀਕਲ ਤੁਹਾਨੂੰ ਮਿਲਨੇ ਆ। ਸੋ ਇੱਧਰ ਦੇਖੋ, ਇੱਕ ਤੋਂ ਇੱਕ ਹਟ ਕੇ ਆਰਟੀਕਲ ਤੁਹਾਨੂੰ ਦਿਖਾ ਰਹੇ ਆ ਜੀ।
ਸੋ ਨਾਲ ਇੱਧਰ ਚੈੱਕ ਕਰੋ, ਭਾਰੇ ਦੁਪੱਟੇ ਲੈਣੇ ਆ ਉਹ ਵੀ ਮਿਲਣਗੇ। ਚਾਚੀਆਂ, ਮਾਮੀਆਂ, ਤਾਈਆਂ ਨੂੰ ਗਿਫਟ ਕਰਨਾ ਉਹ ਵੀ ਕਰ ਦਿਓ। ਪਾਕਿਸਤਾਨੀ ਮੋਰਨੀ ਵਾਲੇ ਸੂਟ ਭਾਜੀ 2000 ਤੋਂ 2500 ਦਾ ਬਾਜ਼ਾਰ ਚ ਹੈ, 500 ਰੁਪਿਆ ਰੇਂਜ ਚ ਇੱਥੇ ਨਾਨਕ ਹੱਟ Bhogpur.
ਸੋ ਦੇਖੋ ਯਾਰ, 5-500 ਰੁਪਏ ਦੇ ਵਿੱਚ ਆਹ ਵਾਲੇ ਆਰਟੀਕਲ। ਇੱਧਰ ਵੇਖੋ, ਮੋਰਨੀ ਵਾਲਾ ਆਰਟੀਕਲ ਤੁਹਾਨੂੰ ਦੇਣਾ ਵਾ, ਜਲਦੀ ਜਲਦੀ ਵਿਜ਼ਿਟ ਕਰ ਲਓ ਜੀ।
ਇੱਧਰ ਚੈੱਕ ਕਰੋ, ਮੋਰਨੀ ਦੇ ਨਾਲ ਭਾਰੇ ਦੁਪੱਟੇ 500 ਰੁਪਿਆ ਰੇਂਜ ਚ, 500 700 ਰੁਪਿਆ ਰੇਂਜ ਚ ਪਿਓਰ ਔਰਗੈਂਜ਼ੇ ਦਾ ਸੂਟ 6000 ਰੁਪਏ ਵਾਲਾ।
ਭਾਜੀ ਭਾਰੇ ਦੁਪੱਟੇ ਵੀ 500 ਰੁਪਏ ਦੇ ਵਿੱਚ। ਸੋ ਬਿਲਕੁਲ ਇੱਧਰ ਦੇਖੋ ਯਾਰ, ਆਹ ਤਾਂ ਕਮਾਲ ਆ, ਜਿਹੜੇ ਰਹਿ ਗਏ ਰਹਿ ਗਏ, ਜਿਹੜੇ ਲੈ ਗਏ ਲੈ ਗਏ, ਛੇਤੀ ਛੇਤੀ ਆਓ ਤੇ ਆਰਟੀਕਲ ਚੈੱਕ ਕਰੋ ਜੀ।
4595 ਵਾਲਾ ਸੂਟ ਹੈ, ਬੁਟੀਕ ਦਾ ਪੀਸ, ਪੋਂਚੇ ਵਰਕ ਨਾਲ, ਪਿਓਰ ਚਨੌਨ ਦਾ ਦੁਪੱਟਾ ਨਾਲ ਆਏਗਾ।
1200 ਰੁਪਈਆ ਰੇਂਜ ਭਾਜੀ ਕਰ ਦਿੱਤਾ ਹੈ।
ਸੋ ਦੇਖੋ ਯਾਰ, ਬਹੁਤ ਵੱਡੇ ਭਾਜੀ ਕਮਾਲ।
500 ਰੁਪਈਆ ਬਨਾਰਸੀ ਓਰੀਜਨਲ ਸੂਟ ਹੈ, ਨਾਲ 1-1000 ਚ ਇਦਾਂ ਦੇ ਸੂਟ ਹੈ, ਨਾਲ ਪਿਓਰ ਚਨੌਨ ਦੇ ਵਾਈਟ ਦੁਪੱਟੇ ਜਿਹੜੇ ਬਾਜ਼ਾਰ ਦੇ ਵਿੱਚ 400 ਤੋਂ 500, 100 ਰੁਪਏ ਦਾ ਭਾਜੀ ਓਰੀਜਨਲ ਚਨੌਨ ਦਾ ਸਟਾਕ ਕੱਲ ਉਹ ਵੀ ਆ ਜਾਏਗਾ। ਪੱਗਾਂ ਫੁੱਲ ਵੈਲ ਦੀਆਂ 30 ਰੁਪਏ ਮੀਟਰ ਗਰੰਟੀ ਵਾਲੀਆਂ।
ਭਾਜੀ ਪੱਗ ਫੁੱਲ ਵੈਲ ਦੀ 30 ਰੁਪਏ ਮੀਟਰ।
ਕਮਲ ਚਨੌਨ ਨਾਲ ਦਿਆਂਗੇ 100 ਰੁਪਏ ਦਾ ਦੁਪੱਟਾ, 44 ਨੰਬਰ ਵਿੰਬਲ ਦੀ ਪੱਗ ਗਰੰਟੀ ਨਾਲ, ਕਲਰ ਦੀ ਖਰਾਬ ਹੋ ਜੇ ਵਾਪਸ ਦਿਓ। 30 ਰੁਪਏ ਮੀਟਰ ਨਾਲ ਇਦਾਂ ਦੇ ਹਜ਼ਾਰ ਹਜ਼ਾਰ ਦੇ ਸੂਟ ਹੈ। ਚਾਚੀਆਂ, ਮਾਮੀਆਂ, ਤਾਈਆਂ ਖੁਸ਼ ਕਰ ਦਿਓ ਭੈਣੋ। ਅਗਰ ਕੱਪੜਾ ਦਾਜ ਵਰੀ ਦਾ ਲੈਣਾ ਹੈ, ਵਧੀਆ ਵਰੀ ਬਣਾਣੀ ਹੈ, ਪੈਸੇ ਖਰਚਣੇ ਆ ਘੱਟ, Bhogpur 15 ਫਰਵਰੀ ਤੋਂ ਭੈਣੋ ਪਹੁੰਚੋ। ਹਰ ਚੀਜ਼ ਦੇ ਉੱਪਰ 70 ਤੋਂ 80 ਤੋਂ 90% ਤੱਕ ਵੀ ਡਿਸਕਾਊਂਟ ਜਾਏਗਾ।
ਬਾਈ ਜੀ, ਇੱਕ ਵਾਰੀ ਐਡਰੈਸ ਸਮਝਾ ਦਿਓ ਪ੍ਰੋਪਰ।
ਬਾਈ ਜੀ, ਇੱਧਰ ਤੁਸੀਂ ਝਾਤੀ ਮਾਰ ਲਓ, ਬੈਕ ਤੇ ਸੀਨੀਅਰ ਸੈਕੰਡਰੀ ਸਕੂਲ ਹੈਗਾ Bhogpur ਦਾ, ਬਿਲਕੁਲ ਸਾਹਮਣੇ, ਬਿਲਕੁਲ ਸੀਨੀਅਰ ਸੈਕੰਡਰੀ ਸਕੂਲ ਸਾਹਮਣੇ ਆ, ਬਿਲਕੁਲ ਉਹਦੇ ਸਾਹਮਣੇ ਆਪਾਂ ਸੇਲ ਲਗਾ ਦਿੱਤੀ ਹੈ। ਨਾਨਕ ਹੱਟ Bhogpur ਨੇ, ਜਿੱਥੇ ਭੈਣਾਂ ਦੇ ਹੋਣੇ ਆ ਫਾਇਦੇ। 15 ਫਰਵਰੀ ਤੋਂ ਮੇਲਾ ਸ਼ੁਰੂ ਹੋਏਗਾ, ਹੋਲੀ ਤੱਕ ਮੇਲਾ ਚੱਲੇਗਾ। ਭੈਣੋ ਪੂਰੇ ਪਰਿਵਾਰ ਨਾਲ ਆਓ, ਵੀਡੀਓ ਜ਼ਰੂਰ ਉਹਨਾਂ ਨਾਲ ਸਾਂਝੀ ਕਰੋ ਜਿਨ੍ਹਾਂ ਦੇ ਘਰ 'ਚ ਵਿਆਹ ਹੈ। 2 ਲੱਖ ਰੁਪਏ ਵਾਲਾ ਕੱਪੜਾ ਇੱਥੇ 20 ਤੋਂ 30 ਹਜ਼ਾਰ ਵਿੱਚ ਗਰੰਟੀ ਦੇ ਨਾਲ ਮਿਲੇਗਾ। ਤਿਆਰੀ ਤੁਸੀਂ ਬਾਈ ਚੈੱਕ ਕਰਾਤੀ ਹੈ ਭੈਣਾਂ ਨੂੰ
ਸੋ ਬਿਲਕੁਲ ਇੱਧਰ ਤਿਆਰੀ ਤੁਹਾਨੂੰ ਦਿਖਾ ਦਈਏ ਵੀ ਇੱਧਰ ਇੱਕ ਵਾਰੀ ਭਾਜੀ ਪੂਰਾ ਇੱਧਰ ਲਾਸਟ ਤੱਕ ਦਿਖਾ ਦਿਓ ਵੀ ਇੱਧਰ ਪਾਰਸਲ ਦਿਖਾਓ ਵੀ ਇੰਨੇ ਪਾਰਸਲ ਤੁਹਾਨੂੰ ਇੰਨਾ ਸਟਾਕ ਕਿਤੇ ਨਹੀਂ ਵੇਖਣ ਨੂੰ ਮਿਲਣਾ, ਭਾਵੇਂ ਕੋਈ ਮਰਜ਼ੀ ਕੁਛ ਮਰਜ਼ੀ ਕਹੀ ਜਾਵੇ।
ਪੂਰਾ ਲਾਸਟ ਤੱਕ। ਬਿਲਕੁਲ ਜੀ ਬਿਲਕੁਲ।
ਇੰਨਾ ਸਟਾਕ ਤੁਹਾਡੇ ਵਾਸਤੇ ਆ ਚੁੱਕਾ ਵਾ ਤੇ ਇੰਨਾ ਹੀ ਸਟਾਕ ਖਾਨਿਆਂ 'ਚ ਲੱਗਾ ਹੋਇਆ ਵਾ। ਸੋ ਜਲਦੀ ਜਲਦੀ ਵਿਜ਼ਿਟ ਕਰੋ।
ਤੇ ਬਾਈ ਜੀ ਹੋਰ ਵੀ ਆ ਰਿਹਾ ਹੈ, ਕੱਲ ਹੋਰ ਵੀ ਮਾਲ ਆ ਰਿਹਾ ਹੈ, ਘੱਟੋ ਘੱਟ 200 ਪਾਰਸਲ ਕੱਲ ਹੋਰ ਆਏਗਾ। ਭਾਰੇ ਵਿਆਹ ਨੂੰ ਸੂਟ ਮਿਲਣਗੇ, ਕੋਟਨ ਦੇ ਡਿਜ਼ਾਈਨਰ ਸੂਟ ਮਿਲਣਗੇ, ਹਰ ਤਰ੍ਹਾਂ ਦੇ ਘਰ ਪਾਉਣ ਵਾਲੇ ਡਿਜੀਟਲ ਸੂਟ, ਰਾਮ ਟੈਕਸ ਦੇ ਸੂਟ 8-800 ਰੁਪਈਆ ਰੇਂਜਾਂ 'ਚ ਦੇਣੇ ਭਾਜੀ, 800 ਰੁਪਈਆ ਰੇਂਜ ਰਾਮ ਟੈਕਸ।
ਸੋ ਬਿਲਕੁਲ ਵਿਜ਼ਿਟ ਜ਼ਰੂਰ ਕਰਨਾ ਵਾ ਜੀ। Bhogpur ਦੇ ਵਿੱਚ ਐਡਰੈਸ ਭਾਈ ਨੇ ਦੱਸਤਾ, ਨੰਬਰ ਹੇਠਾਂ ਮੈਂਸ਼ਨ ਆ। 15 ਫਰਵਰੀ ਤੋਂ ਲੈ ਕੇ ਹੋਲੀ ਤੱਕ ਇਹ ਸੇਲ ਰਹਿਣ ਵਾਲੀ ਆ। ਜਿਹੜਾ ਪਹਿਲੋਂ ਆ ਗਿਆ ਪਹਿਲੋਂ ਆਰਟੀਕਲ ਲੈ ਜਾਏਗਾ। ਜਲਦੀ ਜਲਦੀ ਵਿਜ਼ਿਟ ਕਰੋ ਜੀ।